ਹਾਏ ਮੈਂ ਮਰ ਗਈ ਵੇ, ਆ ਗਏ ਤੇਰੇ ਸ਼ਹਿਰ ਦੇ ਉੱਤੇ ਨੀ ਬਿੱਟੂ।
ਆਹ ਗੁਲਾਬੀ ਲੋਟਾ ਹੋਣਾ।
ਬਾਬਾ ਅੱਛਰੂ ਦਾਸ ਜੀ ਦੇ ਮਹਾਰਾਜ ਦੀ ਬਰਸੀ ਦੇ ਸਮਾਗਮ ਦੇ ਵਿੱਚ ਸੱਚਖੰਡ ਦੇ ਆਸੇ-ਪਾਸੇ ਸਜਾਵਟ ਦੀ ਸੇਵਾ ਕਰਦੇ ਸੇਵਾਦਾਰ। ਇਹ ਹਰ ਸਾਲ ਸੇਵਾਦਾਰ ਸਜਾਵਟ ਦੀ ਸੇਵਾ ਕਰਦੇ ਆ। ਦਿਲੋਂ ਤਨ ਮਨ ਧਨ ਦੇ ਨਾਲ ਇਹ ਸੇਵਾਦਾਰ ਹਰ ਇੱਕ ਸਾਲ ਸੱਚਖੰਡ ਦੇ ਆਸੇ-ਪਾਸੇ ਫੁੱਲਾਂ ਦੀ ਸੇਵਾ ਕਰਦੇ ਨੇ ਤੇ ਸਜਾਵਟ ਬਹੁਤ ਵਧੀਆ ਤਰੀਕੇ ਨਾਲ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਸਾਰੇ ਸੇਵਾਦਾਰ ਪਹੁੰਚੇ ਹੋਏ ਆ ਜੀ ਪਿੰਡ ਘੁਮਾਣ ਵਿੱਚ, ਤੇ ਇੱਥੇ 9, 10, 11, 12 ਤਰੀਕ ਦੀ ਜੀ ਬਰਸੀ ਆ। ਸੰਤ ਬਾਬਾ ਅੱਛਰੂ ਦਾਸ ਜੀ ਮਹਾਰਾਜ ਜੀ ਦੀ ਬਰਸੀ ਮਨਾ ਰਹੇ ਨੇ 9, 10 ਤੇ 11 ਤੇ 12 ਤਰੀਕ ਨੂੰ। ਤੇ ਸੇਵਾਦਾਰ ਅੱਜ ਤਰੀਕ ਹੈਗੀ ਆ 8 ਤੇ ਸੇਵਾਦਾਰ ਸਾਰੇ ਪਹੁੰਚੇ ਹੋਏ ਨੇ ਮੇਰੇ ਵੀਰ ਤੇ ਸੇਵਾ ਕਰ ਰਹੇ ਨੇ। ਤਿਆਰੀਆਂ ਦੀ, ਸਮਾਗਮਾਂ ਦੀਆਂ ਤਿਆਰੀਆਂ ਹੋ ਰਹੀਆਂ ਨੇ ਜੀ। ਉੱਪਰ ਅੱਜ ਗੁੰਮਟ ਤੋਂ ਲੈ ਕੇ ਲੜੀਆਂ ਦੀ ਸੇਵਾ ਕਰ ਰਹੇ ਆ ਮੁੰਡੇ ਸਾਰੇ ਸੇਵਾਦਾਰ। ਆ ਪਿੰਡ ਦੇ ਨੌਜਵਾਨ ਮੁੰਡੇ ਨਵੀਂ ਉਮਰ ਦੇ ਹੁੰਮ ਹੁਮਾ ਕੇ ਭੱਜ ਦੌੜ ਕੇ ਸੇਵਾ ਕਰਦੇ ਨੇ।
ਜੇ ਆਪਾਂ ਇਹਨਾਂ ਨੂੰ ਨਾਲ ਲਾਵਾਂਗੇ ਨਾ ਮੂਹਰੇ ਹੋ ਕੇ, ਜੇ ਆਪਾਂ ਨੂੰ ਨਾਲ ਇਹਨਾਂ ਨੂੰ ਜੋੜਾਂਗੇ ਵੀ ਮੂਹਰੇ ਹੋ ਕੇ ਵੀ ਆ ਤੁਸੀਂ ਸੇਵਾ ਕਰੋ, ਤਾਂ ਹੀ ਇਹਨਾਂ ਨੇ ਅੱਗੇ ਤੋਂ ਕਰਨੀ ਆ। ਕਿਉਂਕਿ ਹੁਣ ਜਿਵੇਂ ਉਹਦੇ ਚਾਚੇ ਹੁਣੀ ਸੀਗੇ, ਬਜ਼ੁਰਗ ਹੋ ਗਏ, ਚਾਚੇ ਉਹਨਾਂ ਨੇ ਸੇਵਾ ਸਾਨੂੰ ਸਾਂਭਤੀ। ਹੁਣ ਜਦੋਂ ਸਾਡਾ ਟਾਈਮ ਜਾਊਗਾ ਫਿਰ ਅਸੀਂ ਇਹਨਾਂ ਨੂੰ ਸੇਵਾ ਸਾਂਭ ਕੇ ਜਾਣੀ ਆ, ਤਾਂ ਕਰਕੇ ਇਹਨਾਂ ਨੂੰ ਨਾਲ ਲਾਇਆ ਸਾਰੇ ਜਵਾਕ।
ਹਾਂ, ਸਾਰੇ ਪਿੰਡਾਂ ਵਾਲਿਆਂ ਨੂੰ ਵੀਰਾਂ ਨੂੰ ਇਹੀ ਬੇਨਤੀ ਆ ਕਿ ਭੱਜ ਵੱਧ ਤੋਂ ਵੱਧ ਮੁੰਡਿਆਂ ਨੂੰ ਨਾਲ ਲਾ ਕੇ ਨਵੀਂ ਉਮਰ ਦੇ ਮੁੰਡਿਆਂ ਨੂੰ ਸੇਵਾ ਕਰਾਇਆ ਕਰੋ, ਤਾਂ ਜੋ ਮੁੰਡੇ ਵੱਧ ਤੋਂ ਵੱਧ ਹਰ ਇੱਕ ਸੇਵਾ ਦੇ ਵਿੱਚ, ਹਰ ਇੱਕ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਨ। ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਚੱਲ ਵੀ ਉੱਤੇ ਚੱਲੀਏ, ਤੁਰਿਆ ਚੱਲ ਉੱਤੇ ਨੂੰ, ਆ ਜਾ ਓਏ, ਪੌੜੀ ਵੀ ਫੜਨੀ ਆ ਤਾਂ।
ਸਤਿਨਾਮ ਵਾਹਿਗੁਰੂ।
ਮੇਰੀ ਗੱਲ ਸੁਣ, ਧਿਆਨ ਨਾਲ ਚੜ੍ਹਨਾ ਵੀਰੇ ਸਾਰਿਆਂ ਨੇ, ਜਿਹਨੇ ਵੀ ਉੱਤੇ ਜਾਣਾ ਨਾਲ।
ਹਾਂ ਵੀਰੇ, ਵੀਰੇ ਠੀਕ ਆ, ਪੌੜੀ ਫੜ ਲਓ ਬਸ ਵੀਰਾ ਬਣ ਕੇ।
ਚੱਲ ਚੜ੍ਹ ਉੱਤੇ ਤੂੰ ਪਹਿਲਾਂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੱਤ ਇੱਧਰ ਫੜ ਗੱਗੀ, ਇੱਧਰ ਫੜ,
ਇੱਧਰ ਨਾ ਪੌੜੀ ਖਸ ਕੇ ਉੱਥੋਂ ਮਗਰ ਨੂੰ ਨੀ ਜਾਂਦੀ।
ਇੱਧਰ ਇੱਧਰ ਧੱਕ ਮਾਰ ਕੇ ਰੱਖ ਬਸ। ਸਤਿਨਾਮ।
ਮੇਰੀ ਗੱਲ ਹੁਣ ਤੇਰੇ ਕੋਲ ਹੈਗਾ ਕਰਤ ਵਗੈਰਾ ਹੈਗੀ ਆ? ਬਸ ਚੜ੍ਹ ਜਾ ਤਾਂ।
ਕੋਲੀ ਅੱਛੀ ਰਿਓ ਬਸ।
ਚੱਲ ਚੱਲ ਚੱਲ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਮੁੰਡੇ ਲੱਗੇ ਹੋਏ ਆ, ਜੁਟੇ ਹੋਏ ਆ ਸੇਵਾ ਦੇ ਵਿੱਚ ਸਾਰੇ ਜਣੇ। ਨਾਲ ਦੀ ਨਾਲ ਜਦੋਂ ਕਹਤਾ ਗਾਂਹ ਤੁਰਿਆ ਆਇਓ ਥੋੜਾ ਥੋੜਾ, ਠੀਕ ਆ? ਆ ਵੀ ਨੀਲਾ ਚੱਕ ਸਾਰੇ ਚੱਕ
ਨਾਨਕ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ, ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ, ਧੰਨ ਧੰਨ, ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ, ਧੰਨ ਧੰਨ ਸ੍ਰੀ ਗੁਰੂ ਅੰਗਦ, ਧੰਨ ਧੰਨ ਸ੍ਰੀ ਗੁਰੂ।